ਮਹਾਰਾਜਾ ਸ਼ੇਰ ਸਿੰਘ ਅਤੇ ਕੁੰਵਰ ਪ੍ਰਤਾਪ ਸਿੰਘ ਦਾ ਕਤਲ ਕਰਨ ਵਾਲੇ ਸੰਧਾਵਾਲੀਆ ਸਰਦਾਰਾਂ ਦਾ ਲਾਹੌਰ ਦਰਬਾਰ ਉੱਤੇ ਲੰਬਾ ਸਮਾਂ ਦਬਦਬਾ ਰਿਹਾ। ਮਹਾਰਾਜਾ ਰਣਜੀਤ ਸਿੰਘ ਦੇ ਨਜ਼ਦੀਕੀ ਹੋਣ ਕਾਰਨ ਸੰਧਾਵਾਲੀਆਂ ਦਾ ਖਾਲਸਾ ਦਰਬਾਰ ਵਿੱਚ ਪੂਰਾ ਮਾਨ ਸਨਮਾਨ ਸੀ। ਸੰਧਾਵਾਲੀਆ ਸਰਦਾਰ ਬਹਾਦਰ ਯੋਧੇ ਸਨ ਅਤੇ ਸਿੱਖ ਰਾਜ ਦੀ ਉਸਾਰੀ ਵਿੱਚ ਉਹਨਾਂ ਨੇ ਵੱਡੀ ਭੂਮਿਕਾ ਨਿਭਾਈ ਸੀ। ਪਰੰਤੂ ਮਹਾਰਾਜਾ ਰਣਜੀਤ ਸਿੰਘ ਦੀ 1839 ਈਸਵੀ ਵਿੱਚ ਹੋਈ ਮੌਤ ਤੋਂ ਬਾਅਦ ਸੰਧਾਵਾਲੀਆਂ ਦਾ ਰਵੱਈਆ ਬਦਲ ਗਿਆ। ਸੰਧਾਵਾਲੀਏ ਅਸਲ ਵਿੱਚ ਡੋਗਰਿਆਂ ਦੇ ਨਾਲ ਨਫ਼ਰਤ ਕਰਦੇ ਸਨ ਅਤੇ ਉਹਨਾਂ ਨੂੰ ਡਰ ਸੀ ਕਿ ਡੋਗਰੇ ਸਿੱਖ ਰਾਜ ਭਾਗ ਉੱਤੇ ਕਬਜ਼ਾ ਕਰ ਲੈਣਗੇ। ਡੋਗਰਿਆਂ ਨੂੰ ਰੋਕਣ ਲਈ ਸੰਧਾਵਾਲੀਆਂ ਨੇ ਵੱਡੀਆਂ ਸਾਜ਼ਿਸ਼ਾਂ ਰਚੀਆਂ, ਜਿਨ੍ਹਾਂ ਦਾ ਖਮਿਆਜਾ ਮਹਾਰਾਜਾ ਸ਼ੇਰ ਸਿੰਘ ਅਤੇ ਕੁੰਵਰ ਪ੍ਰਤਾਪ ਸਿੰਘ ਨੂੰ ਆਪਣੀਆਂ ਜਾਨਾਂ ਦੇ ਕੇ ਭੁਗਤਣਾ ਪਿਆ। ਆਖਰਕਾਰ ਸੰਧਾਵਾਲੀਆ ਸਰਦਾਰ ਕੌਣ ਸਨ? ਸੰਧਾਵਾਲੀਆ ਸਰਦਾਰਾਂ ਦੀ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਕੀ ਰਿਸ਼ਤੇਦਾਰੀ ਸੀ? ਸੰਧਾਵਾਲੀਆ ਸਰਦਾਰਾਂ ਨੇ ਮਹਾਰਾਜਾ ਸ਼ੇਰ ਸਿੰਘ ਅਤੇ ਕੁੰਵਰ ਪ੍ਰਤਾਪ ਸਿੰਘ ਦਾ ਕਤਲ ਕਿਉਂ ਅਤੇ ਕਿਵੇਂ ਕੀਤਾ? ਆਖਿਰ ਸੰਧਾਵਾਲੀਆ ਸਰਦਾਰਾਂ ਦਾ ਅੰਤ ਕਿਵੇਂ ਹੋਇਆ? ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਵਾਲਾ ਆਈਕਨ ਵੀ ਦਬਾ ਲਵੋ। ਅਸਲ ਵਿੱਚ ਮਹਾਰਾਜਾ ਖੜਕ ਸਿੰਘ ਅਤੇ ਕੁੰਵਰ ਨੌ ਨਿਹਾਲ ਸਿੰਘ ਦੀ ਮੌਤ ਤੋਂ ਬਾਅਦ ਸਿੱਖ ਰਾਜ ਅਸਿੱਧੇ ਤੌਰ ਤੇ ਡੋਗਰਿਆਂ ਦੇ ਹੱਥ ਵਿੱਚ ਆ ਗਿਆ, ਜਦੋਂ ਕਿ ਸੰਧਾਵਾਲੀਆ ਸਰਦਾਰ ਅਤਰ ਸਿੰਘ, ਲਹਿਣਾ ਸਿੰਘ ਅਤੇ ਇਹਨਾਂ ਦਾ ਭਤੀਜਾ ਅਜੀਤ ਸਿੰਘ ਵੀ ਆਪਣੀ ਜਗ੍ਹਾ ਤਲਾਸ਼ਣ ਵਿੱਚ ਜੁਟ ਗਏ। ਉਧਰ ਫੌਜੀ ਸਰਦਾਰਾਂ ਨੇ ਕੁੰਵਰ ਸ਼ੇਰ ਸਿੰਘ ਨੂੰ ਲਾਹੌਰ ਉੱਤੇ ਹਮਲਾ ਕਰਨ ਦਾ ਸੱਦਾ ਭੇਜਿਆ। ਕੁੰਵਰ ਸ਼ੇਰ ਸਿੰਘ ਨੇ ਲਾਹੌਰ ਤੇ ਹਮਲਾ ਕਰਕੇ ਸਿੱਖ ਰਾਜ ਨੂੰ ਡੋਗਰਿਆਂ ਦੇ ਪੰਜਿਆਂ ਵਿੱਚੋਂ ਕੱਢ ਲਿਆ। ਜਲਦੀ ਹੀ ਕੁੰਵਰ ਸ਼ੇਰ ਸਿੰਘ ਨੂੰ ਮਹਾਰਾਜਾ ਥਾਪ ਦਿੱਤਾ ਗਿਆ। ਲਗਭਗ 2 ਸਾਲਾਂ ਤੱਕ ਮਹਾਰਾਜਾ ਸ਼ੇਰ ਸਿੰਘ ਗੱਦੀ ਤੇ ਬਿਰਾਜਮਾਨ ਰਿਹਾ, ਪਰੰਤੂ ਸਾਜ਼ਿਸ਼ਾਂ ਦਾ ਦੌਰ ਨਾਲ ਦੀ ਨਾਲ ਹੀ ਚੱਲਦਾ ਰਿਹਾ। ਇਸੇ ਦੌਰਾਨ ਹੀ ਸੰਧਾਵਾਲੀਆ ਸਰਦਾਰਾਂ ਨੇ ਡੋਗਰਿਆਂ ਨਾਲ ਮਿਲ ਕੇ ਮਹਾਰਾਜਾ ਸ਼ੇਰ ਸਿੰਘ ਨੂੰ ਮਾਰਨ ਦੀ ਸਾਜ਼ਿਸ਼ ਘੜ ਲਈ। ਅਸਲ ਵਿੱਚ ਸੰਧਾਵਾਲੀਆਂ ਨੇ ਅਫਵਾਹ ਫੈਲਾ ਦਿੱਤੀ ਕਿ ਮਹਾਰਾਜਾ ਨੇ ਵਜ਼ੀਰ ਧਿਆਨ ਸਿੰਘ ਨੂੰ ਕਤਲ ਕਰਨ ਦਾ ਫਰਮਾਨ ਜਾਰੀ ਕਰ ਦਿੱਤਾ ਹੈ। ਇਸ ਅਫਵਾਹ ਨੂੰ ਆਧਾਰ ਬਣਾ ਕੇ ਸੰਧਾਵਾਲੀਆਂ ਨੇ ਵਜ਼ੀਰ ਧਿਆਨ ਸਿੰਘ ਨੂੰ ਵੀ ਮਹਾਰਾਜੇ ਦੇ ਕਤਲ ਦੀ ਯੋਜਨਾ ਵਿੱਚ ਸ਼ਾਮਲ ਕਰ ਲਿਆ। 15 ਸਤੰਬਰ 1843 ਈਸਵੀ ਵਾਲੇ ਦਿਨ ਸੰਧਾਵਾਲੀਆ ਸਰਦਾਰ ਅਜੀਤ ਸਿੰਘ ਨੇ ਮਹਾਰਾਜਾ ਸ਼ੇਰ ਸਿੰਘ ਨੂੰ ਉਸ ਵੇਲੇ ਗੋਲੀ ਮਾਰ ਕੇ ਕਤਲ ਕਰ ਦਿੱਤਾ, ਜਦੋਂ ਉਹ ਅਜੀਤ ਸਿੰਘ ਵੱਲੋਂ ਦਿਖਾਈ ਜਾ ਰਹੀ ਇੱਕ ਬੰਦੂਕ ਦੀ ਪਰਖ ਕਰ ਰਿਹਾ ਸੀ। ਇਸੇ ਦੌਰਾਨ ਅਜੀਤ ਸਿੰਘ ਦੇ ਚਾਚੇ ਲਹਿਣਾ ਸਿੰਘ ਸੰਧਾਵਾਲੀਆ ਨੇ ਮਹਾਰਾਜਾ ਸ਼ੇਰ ਸਿੰਘ ਦੇ ਪੁੱਤਰ ਟਿੱਕਾ ਪ੍ਰਤਾਪ ਸਿੰਘ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ। ਸੰਧਾਵਾਲੀਆ ਸਰਦਾਰ ਦੋਹਾਂ ਪਿਓ ਪੁੱਤਾਂ ਦੇ ਸਿਰ ਵੱਢ ਕੇ ਕਿਲ੍ਹੇ ਵਿੱਚ ਪਹੁੰਚੇ, ਜਿੱਥੇ ਵਜ਼ੀਰ ਧਿਆਨ ਸਿੰਘ ਨੇ ਦਰਵਾਜ਼ੇ ਖੋਲ੍ਹ ਕੇ ਉਹਨਾਂ ਨੂੰ ਕਿਲ੍ਹੇ ਵਿੱਚ ਸੁਰੱਖਿਅਤ ਵੜਨ ਦੇ ਪ੍ਰਬੰਧ ਕੀਤੇ। ਪਰੰਤੂ ਇਸੇ ਦੌਰਾਨ ਹੀ ਸੰਧਾਵਾਲੀਆ ਸਰਦਾਰਾਂ ਨੇ ਪਹਿਲਾਂ ਹੀ ਬਣਾਈ ਯੋਜਨਾ ਅਨੁਸਾਰ ਵਜ਼ੀਰ ਧਿਆਨ ਸਿੰਘ ਦਾ ਵੀ ਕਤਲ ਕਰ ਦਿੱਤਾ। ਸੰਧਾਵਾਲੀਆ ਸਰਦਾਰਾਂ ਨੇ ਧਿਆਨ ਸਿੰਘ ਦੇ ਪੁੱਤਰ ਰਾਜਾ ਹੀਰਾ ਸਿੰਘ ਅਤੇ ਉਸ ਦੇ ਭਰਾ ਸੁਚੇਤ ਸਿੰਘ ਨੂੰ ਵੀ ਪਾਰ ਬੁਲਾਉਣ ਦੀ ਯੋਜਨਾ ਬਣਾਈ। ਉਹਨਾਂ ਹੀਰਾ ਸਿੰਘ ਨੂੰ ਕਿਲ੍ਹੇ ਵਿੱਚ ਆਉਣ ਦਾ ਸੱਦਾ ਭੇਜਿਆ, ਪਰੰਤੂ ਹੀਰਾ ਸਿੰਘ ਨੂੰ ਸ਼ੱਕ ਹੋਣ ਕਾਰਨ ਉਸਨੇ ਕਿਲ੍ਹੇ ਵਿੱਚ ਆਉਣ ਤੋਂ ਇਨਕਾਰ ਕਰ ਦਿੱਤਾ। ਇਸ ਤੋਂ ਬਾਅਦ ਸੰਧਾਵਾਲੀਆ ਸਰਦਾਰਾਂ ਨੇ 400 ਸਿਪਾਹੀਆਂ ਦਾ ਇੱਕ ਜੱਥਾ ਹੀਰਾ ਸਿੰਘ ਨੂੰ ਕੈਦ ਕਰਨ ਲਈ ਭੇਜਿਆ, ਪਰੰਤੂ ਹੀਰਾ ਸਿੰਘ ਦੇ ਨਾਲ 5000 ਦੀ ਫੌਜ ਹੋਣ ਕਾਰਨ ਸੰਧਾਵਾਲੀਆਂ ਦੀ ਇਹ ਯੋਜਨਾ ਵੀ ਸਿਰੇ ਨਾ ਚੜ੍ਹ ਸਕੀ। ਉਧਰ ਕੁਝ ਹੀ ਸਮੇਂ ਬਾਅਦ ਮਹਾਰਾਜਾ ਸ਼ੇਰ ਸਿੰਘ ਅਤੇ ਵਜ਼ੀਰ ਧਿਆਨ ਸਿੰਘ ਦੇ ਕਤਲ ਦੀ ਖਬਰ ਹੀਰਾ ਸਿੰਘ ਕੋਲ ਪਹੁੰਚ ਗਈ। ਸੰਧਾਵਾਲੀਆ ਵੱਲੋਂ ਮਹਾਰਾਜਾ ਸ਼ੇਰ ਸਿੰਘ ਅਤੇ ਕੁੰਵਰ ਪ੍ਰਤਾਪ ਸਿੰਘ ਦੇ ਕਤਲ ਦੀ ਖਬਰ ਵੀ ਹੁਣ ਤੱਕ ਸਾਰੀ ਫੌਜ ਅਤੇ ਆਮ ਪਰਜਾ ਵਿੱਚ ਨਸ਼ਰ ਹੋ ਚੁੱਕੀ ਸੀ। ਇਸ ਕਾਰਨ ਖਾਲਸਾ ਫੌਜ ਵਿੱਚ ਸੰਧਾਵਾਲੀਆਂ ਪ੍ਰਤੀ ਭਾਰੀ ਰੋਹ ਪੈਦਾ ਹੋ ਗਿਆ। ਵੱਡੀ ਗਿਣਤੀ ਵਿੱਚ ਸਿੱਖ ਸਰਦਾਰ ਅਤੇ ਖਾਲਸਾ ਫੌਜ ਬੁੱਧੂ ਦੇ ਆਵੇ ਨੇੜੇ ਹੀਰਾ ਸਿੰਘ ਦੀ ਅਗਵਾਈ ਵਿੱਚ ਇਕੱਠੀ ਹੋ ਗਈ।
ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਸਮੁੱਚੀ ਖਾਲਸਾ ਫੌਜ ਦੀ ਅਗਵਾਈ ਇੱਕ ਡੋਗਰੇ ਰਾਜਾ ਹੀਰਾ ਸਿੰਘ ਨੇ ਕੀਤੀ। ਉਸੇ ਦਿਨ ਸੂਰਜ ਛਿਪਦਿਆਂ ਹੀ 40,000 ਦੀ ਖਾਲਸਾ ਫੌਜ ਨੇ 100 ਵੱਡੀਆਂ ਤੋਪਾਂ ਨਾਲ ਲੈ ਕੇ ਲਾਹੌਰ ਦੇ ਕਿਲ੍ਹੇ ਤੇ ਹਮਲਾ ਬੋਲ ਦਿੱਤਾ। ਖਾਲਸੇ ਦੀਆਂ ਤੋਪਾਂ ਨੇ ਇੰਨੀ ਵੱਡੀ ਤਬਾਹੀ ਮਚਾਈ ਕਿ ਕਿਲ੍ਹੇ ਦੇ ਨਾਲ-ਨਾਲ ਸ਼ਹਿਰ ਦੀਆਂ ਕੰਧਾਂ ਵੀ ਕੰਬ ਉੱਠੀਆਂ। ਕਿਲ੍ਹੇ ਦੇ ਅੰਦਰ ਸੰਧਾਵਾਲੀਆਂ ਦੇ ਲਗਭਗ 1000 ਸਿਪਾਹੀ ਸਨ, ਜੋ ਕਾਫੀ ਸਮੇਂ ਤੱਕ ਮੁਕਾਬਲਾ ਕਰਦੇ ਰਹੇ, ਪਰੰਤੂ ਤੋਪਾਂ ਦੇ ਗੋਲਿਆਂ ਦੇ ਵਰ੍ਹ ਰਹੇ ਮੀਂਹ ਦੇ ਸਾਹਮਣੇ ਉਹਨਾਂ ਦੀ ਪੇਸ਼ ਨਾ ਗਈ। ਅਗਲੀ ਸਵੇਰ ਸੂਰਜ ਚੜ੍ਹਨ ਤੋਂ ਕੁਝ ਸਮਾਂ ਪਹਿਲਾਂ ਹੀ ਸ਼ਾਹੀ ਫੌਜਾਂ ਨੇ ਕਿਲ੍ਹੇ ਦੀ ਦੱਖਣ ਪੱਛਮੀ ਬੁਰਜ ਦੇ ਨੇੜਲੀ ਕੰਧ ਨੂੰ ਡੇਗ ਲਿਆ। ਦੀਵਾਰ ਡਿੱਗਦਿਆਂ ਹੀ ਵੱਡੀ ਗਿਣਤੀ ਵਿੱਚ ਸਿਪਾਹੀ ਕਿਲ੍ਹੇ ਦੇ ਅੰਦਰ ਜਾ ਵੜੇ ਅਤੇ ਆਹਮਣੇ-ਸਾਹਮਣੇ ਦੀ ਲੜਾਈ ਸ਼ੁਰੂ ਹੋ ਗਈ। ਇਸੇ ਦੌਰਾਨ ਅਜੀਤ ਸਿੰਘ ਸੰਧਾਵਾਲੀਆ ਨੇ ਕਿਲ੍ਹੇ ਤੋਂ ਰੱਸੀ ਦੇ ਸਹਾਰੇ ਉੱਤਰ ਕੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ, ਪਰੰਤੂ ਉਹ ਫੌਜ ਦੇ ਹੱਥ ਆ ਗਿਆ ਅਤੇ ਮਾਰਿਆ ਗਿਆ। ਕਿਲ੍ਹੇ ਤੇ ਕਬਜ਼ੇ ਤੋਂ ਬਾਅਦ ਸਿਪਾਹੀਆਂ ਨੇ ਲਹਿਣਾ ਸਿੰਘ ਸੰਧਾਵਾਲੀਆ ਨੂੰ ਵੀ ਕਿਲ੍ਹੇ ਵਿੱਚੋਂ ਲੱਭ ਲਿਆ ਅਤੇ ਮੌਤ ਦੇ ਘਾਟ ਉਤਾਰ ਦਿੱਤਾ। ਸੰਧਾਵਾਲੀਆਂ ਵਿੱਚ ਸ਼ਾਮਲ ਤੀਜਾ ਸਰਦਾਰ ਅਤਰ ਸਿੰਘ ਇਸ ਵੇਲੇ ਅੰਗਰੇਜ਼ਾਂ ਦੀ ਸ਼ਰਨ ਵਿੱਚ ਹੋਣ ਕਾਰਨ ਬਚ ਗਿਆ। ਲਗਭਗ 6 ਮਹੀਨਿਆਂ ਬਾਅਦ ਅਤਰ ਸਿੰਘ ਸੰਧਾਵਾਲੀਆ ਅੰਗਰੇਜ਼ਾਂ ਦੀ ਸ਼ਰਨ ਵਿੱਚੋਂ ਨਿਕਲ ਕੇ ਬਾਬਾ ਬੀਰ ਸਿੰਘ ਦੇ ਡੇਰੇ ਪਹੁੰਚਣ ਵਿੱਚ ਸਫਲ ਹੋ ਗਿਆ। ਅਸਲ ਵਿੱਚ ਉਸ ਵੇਲੇ ਤੱਕ ਬੇਸ਼ੱਕ ਦਲੀਪ ਸਿੰਘ ਨੂੰ ਮਹਾਰਾਜਾ ਥਾਪ ਦਿੱਤਾ ਗਿਆ ਸੀ, ਪਰੰਤੂ ਰਾਜ ਭਾਗ ਉੱਤੇ ਕਬਜ਼ਾ ਡੋਗਰਿਆਂ ਦੇ ਮੁੰਡੇ ਹੀਰਾ ਸਿੰਘ ਦਾ ਹੀ ਸੀ। ਬਾਬਾ ਬੀਰ ਸਿੰਘ ਦਾ ਡੇਰਾ ਲਾਹੌਰ ਦਰਬਾਰ ਤੋਂ ਬਾਗੀ ਹੋਏ ਸਿੱਖਾਂ ਦਾ ਠਿਕਾਣਾ ਬਣ ਗਿਆ ਸੀ, ਜਿਸ ਨੂੰ ਲੈ ਕੇ ਹੀਰਾ ਸਿੰਘ ਬੇਹੱਦ ਫਿਕਰਮੰਦ ਸੀ। ਹੀਰਾ ਸਿੰਘ ਇਸ ਬਗਾਵਤ ਨੂੰ ਕੁਚਲਣਾ ਚਾਹੁੰਦਾ ਸੀ। ਇਸ ਲਈ ਉਸਨੇ 7 ਮਈ 1844 ਨੂੰ ਮੀਆਂ ਲਾਭ ਸਿੰਘ ਦੀ ਅਗਵਾਈ ਵਿੱਚ 20,000 ਸਿਪਾਹੀਆਂ ਦੀ ਇੱਕ ਫੌਜ ਡੇਰੇ ਉੱਤੇ ਹਮਲਾ ਕਰਨ ਲਈ ਭੇਜ ਦਿੱਤੀ। ਦੋਹੇਂ ਪਾਸੇ ਸ਼ਾਹੀ ਫੌਜਾਂ ਦਾ ਨੁਕਸਾਨ ਹੁੰਦਿਆਂ ਵੇਖ ਬਾਬਾ ਬੀਰ ਸਿੰਘ ਨੇ ਆਪਣੀ ਫੌਜ ਨੂੰ ਜਵਾਬੀ ਹਮਲਾ ਕਰਨ ਤੋਂ ਰੋਕ ਦਿੱਤਾ, ਪਰੰਤੂ ਹੀਰਾ ਸਿੰਘ ਦੀ ਫੌਜ ਨੇ ਡੇਰੇ ਤੇ ਭਿਆਨਕ ਗੋਲਾਬਾਰੀ ਕੀਤੀ, ਜਿਸ ਵਿੱਚ 700 ਦੇ ਲਗਭਗ ਸਿਪਾਹੀ ਮਾਰੇ ਗਏ। ਤੋਪਾਂ ਦੇ ਗੋਲਿਆਂ ਦੀ ਬੁਛਾੜ ਨਾਲ ਬਾਬਾ ਬੀਰ ਸਿੰਘ ਵੀ ਸ਼ਹੀਦ ਹੋ ਗਏ ਅਤੇ ਇਸੇ ਗੋਲਾਬਾਰੀ ਵਿੱਚ ਅਤਰ ਸਿੰਘ ਸੰਧਾਵਾਲੀਆ ਵੀ ਮਾਰਿਆ ਗਿਆ। ਹੁਣ ਤੁਹਾਨੂੰ ਦੱਸਦੇ ਹਾਂ ਕਿ ਅਸਲ ਵਿੱਚ ਸੰਧਾਵਾਲੀਆ ਸਰਦਾਰ ਕੌਣ ਸਨ। ਅਸਲ ਵਿੱਚ ਸੰਧਾਵਾਲੀਏ ਸਰਦਾਰ ਮਹਾਰਾਜਾ ਰਣਜੀਤ ਸਿੰਘ ਦੇ ਹੀ ਸਕੇ ਸੰਬੰਧੀ ਸਨ। ਮਹਾਰਾਜਾ ਰਣਜੀਤ ਸਿੰਘ ਦੇ ਦਾਦੇ ਦੇ ਦਾਦੇ ਦਾ ਨਾਂ ਬੁੱਢਾ ਸਿੰਘ ਸੀ। ਬੁੱਢਾ ਸਿੰਘ ਦੇ ਅੱਗੇ ਦੋ ਪੁੱਤਰ ਨੌਧ ਸਿੰਘ ਅਤੇ ਚੰਦਾ ਸਿੰਘ ਸਨ। ਨੌਧ ਸਿੰਘ ਦਾ ਪੁੱਤਰ ਚੜ੍ਹਤ ਸਿੰਘ ਸੀ, ਜੋ ਮਹਾਰਾਜਾ ਰਣਜੀਤ ਸਿੰਘ ਦਾ ਦਾਦਾ ਸੀ। ਚੜ੍ਹਤ ਸਿੰਘ ਦਾ ਪੁੱਤਰ ਸੀ ਮਿਸਲ ਸ਼ੁਕਰਚੱਕੀਆ ਦਾ ਮੁਖੀ ਅਤੇ ਮਹਾਰਾਜਾ ਰਣਜੀਤ ਸਿੰਘ ਦਾ ਪਿਤਾ ਮਹਾਂ ਸਿੰਘ। ਦੂਜੇ ਪਾਸੇ ਬੁੱਢਾ ਸਿੰਘ ਦੇ ਪੁੱਤਰ ਚੰਦਾ ਸਿੰਘ ਦਾ ਇੱਕ ਪੁੱਤਰ ਦੀਦਾਰ ਸਿੰਘ ਸੀ। ਅੱਗਿਓਂ ਦੀਦਾਰ ਸਿੰਘ ਦਾ ਪੁੱਤਰ ਸੀ ਅਮੀਰ ਸਿੰਘ ਸੰਧਾਵਾਲੀਆ। ਅਮੀਰ ਸਿੰਘ ਸੰਧਾਵਾਲੀਆ ਦੇ ਅੱਗੇ ਚਾਰ ਪੁੱਤਰ ਸਨ, ਜਿਨ੍ਹਾਂ ਦੇ ਨਾਮ ਅਤਰ ਸਿੰਘ, ਬੁੱਧ ਸਿੰਘ, ਵਸਾਵਾ ਸਿੰਘ ਅਤੇ ਲਹਿਣਾ ਸਿੰਘ ਸਨ। ਇਹਨਾਂ ਵਿੱਚੋਂ ਅਤਰ ਸਿੰਘ ਸੰਧਾਵਾਲੀਆ ਦਾ ਇੱਕ ਪੁੱਤਰ ਕੇਹਰ ਸਿੰਘ ਸੀ, ਜਦੋਂ ਕਿ ਬੁੱਧ ਸਿੰਘ ਦੇ ਘਰ ਪੁੱਤਰ ਸ਼ਮਸ਼ੇਰ ਸਿੰਘ ਪੈਦਾ ਹੋਇਆ। ਇਸੇ ਤਰ੍ਹਾਂ ਤੀਜੇ ਭਰਾ ਵਸਾਵਾ ਸਿੰਘ ਦੇ ਦੋ ਪੁੱਤਰ ਅਜੀਤ ਸਿੰਘ ਸੰਧਾਵਾਲੀਆ ਅਤੇ ਰਣਜੋਧ ਸਿੰਘ ਸਨ। ਚੌਥੇ ਸੰਧਾਵਾਲੀਆ ਭਰਾ ਦੇ ਪੁੱਤਰ ਠਾਕਰ ਸਿੰਘ ਅਤੇ ਪ੍ਰਤਾਪ ਸਿੰਘ ਸਨ। ਇਹਨਾਂ ਦੀ ਪੀੜ੍ਹੀ ਹਾਲੇ ਵੀ ਅੱਗੇ ਚੱਲ ਰਹੀ ਹੈ। ਇਸ ਤਰ੍ਹਾਂ ਸੰਧਾਵਾਲੀਆ ਸਰਦਾਰ ਮਹਾਰਾਜਾ ਰਣਜੀਤ ਸਿੰਘ ਦੇ ਚਚੇਰੇ ਭਰਾ ਹੀ ਸਨ, ਜਿਨ੍ਹਾਂ ਮੁੱਢ ਤੋਂ ਹੀ ਮਹਾਰਾਜਾ ਰਣਜੀਤ ਸਿੰਘ ਨਾਲ ਮਿਲ ਕੇ ਸਿੱਖ ਰਾਜ ਦੀ ਉਸਾਰੀ ਵਿੱਚ ਅਹਿਮ ਭੂਮਿਕਾ ਨਿਭਾਈ। ਸੰਧਾਵਾਲੀਆ ਸਰਦਾਰ ਮਹਾਰਾਜਾ ਰਣਜੀਤ ਸਿੰਘ ਵਾਂਗ ਹੀ ਬਹਾਦਰ ਯੋਧੇ ਸਨ ਅਤੇ ਮਹਾਰਾਜੇ ਦੇ ਬੇਹੱਦ ਵਫਾਦਾਰ ਮੰਨੇ ਜਾਂਦੇ ਸਨ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਹਾਲਾਤ ਬਦਲ ਗਏ। ਲਾਹੌਰ ਦੇ ਤਖਤ ਨੂੰ ਹਾਸਲ ਕਰਨ ਲਈ ਕਈ ਦਾਅਵੇਦਾਰ ਸਾਹਮਣੇ ਆ ਗਏ, ਜਿਸ ਕਾਰਨ ਸੰਧਾਵਾਲੀਆ ਸਰਦਾਰਾਂ ਨੂੰ ਆਪਣਾ ਭਵਿੱਖ ਅਸੁਰੱਖਿਅਤ ਨਜ਼ਰ ਆਉਣ ਲੱਗ ਪਿਆ, ਕਿਉਂਕਿ ਸੰਧੇਵਾਲੀਆ ਆਪਣੇ ਆਪ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਖਾਨਦਾਨ ਵਿੱਚੋਂ ਮੰਨਦੇ ਸਨ, ਜਿਸ ਕਾਰਨ ਮਹਾਰਾਜੇ ਦੀ ਮੌਤ ਤੋਂ ਬਾਅਦ ਉਹ ਡੋਗਰਿਆਂ ਦੇ ਸਿੱਖ ਰਾਜ ਤੇ ਕਾਬਜ਼ ਹੋਣ ਦੇ ਵਿਰੁੱਧ ਸਨ।
ਸੰਧਾਵਾਲੀਏ ਸਰਦਾਰ ਹਰ ਹਾਲਤ ਵਿੱਚ ਡੋਗਰਿਆਂ ਨੂੰ ਲਾਹੌਰ ਦਰਬਾਰ ਵਿੱਚੋਂ ਖਾਰਜ ਕਰਨਾ ਚਾਹੁੰਦੇ ਸਨ। ਇਸ ਲਈ ਉਹਨਾਂ ਕਈ ਸਾਜ਼ਿਸ਼ਾਂ ਘੜੀਆਂ, ਜਿਨ੍ਹਾਂ ਵਿੱਚ ਮਹਾਰਾਜਾ ਸ਼ੇਰ ਸਿੰਘ ਨੂੰ ਮੌਤ ਦੇ ਘਾਟ ਉਤਾਰਨ ਦੀ ਯੋਜਨਾ ਵੀ ਸ਼ਾਮਿਲ ਸੀ। ਇਸੇ ਹੀ ਕਾਰਨ ਸੰਧਾਵਾਲੀਆ ਨੇ ਵਜ਼ੀਰ ਧਿਆਨ ਸਿੰਘ ਡੋਗਰੇ ਨੂੰ ਵੀ ਮੌਤ ਦੇ ਘਾਟ ਉਤਾਰਿਆ। ਸੰਧਾਵਾਲੀਆ ਸਰਦਾਰ ਰਾਜਾ ਗੁਲਾਬ ਸਿੰਘ ਡੋਗਰਾ, ਹੀਰਾ ਸਿੰਘ ਡੋਗਰਾ ਅਤੇ ਸੁਚੇਤ ਸਿੰਘ ਡੋਗਰਾ ਨੂੰ ਵੀ ਆਪਣੇ ਰਸਤੇ ਵਿੱਚੋਂ ਹਟਾਉਣਾ ਚਾਹੁੰਦੇ ਸਨ, ਪਰੰਤੂ ਆਪਣੀ ਇਸ ਯੋਜਨਾ ਵਿੱਚ ਉਹ ਸਫਲ ਨਾ ਹੋ ਸਕੇ। ਅਸਲ ਵਿੱਚ ਸੰਧਾਵਾਲੀਏ ਵੱਲੋਂ ਮਹਾਰਾਜਾ ਸ਼ੇਰ ਸਿੰਘ ਅਤੇ ਕੁੰਵਰ ਪ੍ਰਤਾਪ ਸਿੰਘ ਦੇ ਕੀਤੇ ਗਏ ਕਤਲਾਂ ਨੇ ਸਿੱਖ ਫੌਜ ਨੂੰ ਉਹਨਾਂ ਦਾ ਦੁਸ਼ਮਣ ਬਣਾ ਦਿੱਤਾ। ਇਸ ਕਾਰਨ ਸ਼ਾਹੀ ਫੌਜ ਵਿੱਚ ਭਾਰੀ ਰੋਸ ਪੈਦਾ ਹੋ ਗਿਆ ਅਤੇ ਫੌਜ ਨੇ ਸੰਧਾਵਾਲੀਆਂ ਨੂੰ ਉਹਨਾਂ ਦੇ ਅੰਜਾਮ ਤੱਕ ਪਹੁੰਚਾ ਦਿੱਤਾ। ਦੋਸਤੋ, ਇਸ ਤਰ੍ਹਾਂ ਦੇ ਹੋਰ ਇਤਿਹਾਸਿਕ ਅਤੇ ਜਾਣਕਾਰੀ ਭਰਪੂਰ ਵੀਡੀਓਜ਼ ਦੇਖਣ ਲਈ ਚੈਨਲ ਰੰਗ ਪੰਜਾਬੀ ਨੂੰ ਸਬਸਕ੍ਰਾਈਬ ਕਰੋ।